ਨਮਸਕਾਰ, ਮੈਂ ਕੇਸ਼ਵ ਗੁਲਾਟੀ, ਬਿਜਲੀ ਬੋਰਡ ਤੋਂ ਰਿਟਾਇਰ ਹੋਇਆ ਹਾਂ ਸੰਨ 14 ਵਿੱਚ। ਕੁਛ ਆਪਣੇ ਫਾਰਮ ਬਾਰੇ ਮੈਂ ਦੱਸਣਾ ਚਾਹਾਂਗਾ। ਅਸੀਂ ਅੱਜ ਕੱਲ੍ਹ ਦਾ ਜੋ ਮਾਹੌਲ ਚੱਲ ਰਿਹਾ ਹੈਗਾ, ਜਿਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਉਹ ਕੈਮੀਕਲ ਯੁਕਤ ਜਿਹੜੀਆਂ ਮਿਲਦੀਆਂ ਹੈਗੀਆਂ, ਜਿਹੜੇ ਖੁਰਾਕੀ ਦਾ ਤੱਤ ਵੀ ਨਹੀਂ ਹੁੰਦੇ ਉਹਨਾਂ ਦੇ ਵਿੱਚ, ਔਰ ਬਹੁਤ ਕੈਮੀਕਲ ਪਾਏ ਜਾਂਦੇ ਆ, ਸਪਰੇਆਂ ਕੀਤੀਆਂ ਜਾਂਦੀਆਂ, ਖਾਸ ਕਰਕੇ ਸਬਜ਼ੀਆਂ ਦੇ ਵਿੱਚ ਔਰ ਜਿਹੜੀ ਹੈ ਸੀਰੀਅਲਸ, ਦਾਲਾਂ ਵਗੈਰਾ ਵਿੱਚ। ਇਸ ਦੇ ਮੱਦੇਨਜ਼ਰ ਅਸੀਂ ਜਿਹੜਾ ਹੈਗਾ ਰਲ ਕੇ ਕੁਛ ਮੈਂਬਰਾਂ ਨੇ ਸੰਨ 18 ਦੇ ਵਿੱਚ ਇੱਕ ਗਰੁੱਪ ਤਿਆਰ ਕੀਤਾ, ਕਮਿਊਨਿਟੀ ਗਰੁੱਪ, ਔਰ ਸਾਡੇ ਇੱਕ ਮੈਂਬਰ ਦੀ ਜ਼ਮੀਨ ਉਹਨੇ ਆਫਰ ਕੀਤੀ ਸਾਨੂੰ, ਜੋ ਕਿ 4 ਏਕੜ ਸੀਗੀ। ਉਹਦੇ ਵਿੱਚ ਅਸੀਂ ਜਿਹੜੀ ਹੈ ਉਹ organic ਸਬਜ਼ੀਆਂ ਲਗਾਉਣ ਦਾ ਜਿਹੜਾ ਸਟਾਰਟ ਕੀਤਾ ਪ੍ਰੋਜੈਕਟ। ਅਕਤੂਬਰ 18 ਦੇ ਵਿੱਚ ਅਸੀਂ ਇਸ ਪ੍ਰੋਜੈਕਟ ਦੇ ਵਿੱਚ ਤਕਰੀਬਨ 40 ਦੇ ਕਰੀਬ ਮੈਂਬਰ ਸੀਗੇ, ਜਿਹੜੇ ਕਿ ਕੰਟਰੀਬਿਊਟ ਕਰਦੇ ਸੀਗੇ। ਉਹਨਾਂ ਦੀ ਕੰਟਰੀਬਿਊਸ਼ਨ ਦੇ ਨਾਲ ਹੀ ਫਾਰਮ ਦਾ ਜਿਹੜਾ ਖਰਚਾ ਚੱਲਦਾ ਸੀਗਾ ਔਰ ਫਾਰਮ ਤੇ ਅਸੀਂ ਹੌਲੀ ਹੌਲੀ ਜਿਹੜੀ ਹੈ ਉਸ ਨੂੰ ਕਨਵਰਟ ਕਰਨਾ ਸ਼ੁਰੂ ਕੀਤਾ ਕੈਮੀਕਲ ਤੋਂ organic ਵੱਲ। ਇਹਦੇ ਵਿੱਚ ਸਾਡਾ ਸਾਥ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਜਿਹੜਾ ਹੈਗਾ, ਸਭ ਤੋਂ ਸ਼ੁਰੂ ਦੇ ਵਿੱਚ KVM ਨੇ ਸਾਨੂੰ ਬਹੁਤ ਹੱਲਾਸ਼ੇਰੀ ਦਿੱਤੀ, ਖੇਤੀ ਵਿਰਾਸਤ ਮਿਸ਼ਨ ਜੈਤੋ ਤੋਂ, ਔਰ ਬਾਅਦ ਦੇ ਵਿੱਚ ਕੁਝ ਸਰਕਾਰੀ ਅਦਾਰੇ ਜਿਹੜੇ ਆ ਉਹ ਵੀ ਸਾਡੀ ਮਦਦ ਤੇ ਆਏ, ਜਿਸ ਤਰ੍ਹਾਂ ਪੰਜਾਬ ਐਗਰੋ ਹੈ, ਹਾਰਟੀਕਲਚਰ ਡਿਪਾਰਟਮੈਂਟ ਹੈ, ਇਸ ਤਰ੍ਹਾਂ ਦੇ ਅਦਾਰੇ ਜਿਹੜੇ ਆ ਉਹਨਾਂ ਨੇ ਸਾਨੂੰ ਜਿਹੜੀ ਬਹੁਤ ਹੱਲਾਸ਼ੇਰੀ ਦਿੱਤੀ। ਅਸੀਂ ਆਪਣੇ ਫਾਰਮ ਦੇ ਵਿੱਚ organic ਸਬਜ਼ੀਆਂ ਜਿਹੜੀਆਂ ਉਹਦੀ ਕਾਸ਼ਤ ਕਰਦੇ ਹਾਂ ਔਰ ਆਪਣੇ ਮੈਂਬਰਾਂ ਨੂੰ ਜਿਹੜੀ ਜੋ ਕਿ ਮੋਹਾਲੀ ਤੋਂ ਔਰ ਚੰਡੀਗੜ੍ਹ ਤੋਂ ਹੈ, ਉਹਨਾਂ ਨੂੰ ਜਿਹੜੀ ਹੈ ਉਹ ਘਰ ਦੀ ਹਫ਼ਤੇ 'ਚ ਇੱਕ ਵਾਰੀ ਘਰ ਸਪਲਾਈ ਦਿੰਦੇ ਹਾਂ। ਜਦੋਂ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ, ਉਸ ਵੇਲੇ ਜਿਹੜੀ ਸਾਡੀ ਪ੍ਰੋਡਕਸ਼ਨ ਸੀਗੀ ਉਹ ਪਰ ਬੈਗ ਪਰ ਮੈਂਬਰ 1.5 ਤੋਂ 2 ਕਿਲੋ ਤੱਕ ਹੀ ਸੀਮਤ ਸੀ, ਪਰ ਹੌਲੀ ਹੌਲੀ ਜਿਹੜੀ ਹੈ ਚੇਂਜ ਆਉਂਦੀ ਗਈ, ਪ੍ਰੋਡਕਸ਼ਨ ਵੱਧਦੀ ਗਈ ਤੇ ਮੈਂਬਰ ਵੀ ਨਾਲ ਨਾਲ ਵੱਧਦੇ ਗਏ। ਇਸ ਵੇਲੇ ਸਾਡਾ ਸੱਤਵਾਂ ਸਾਲ ਚੱਲ ਰਿਹਾ ਹੈ ਔਰ 7 ਸਾਲ ਬਾਅਦ ਅਸੀਂ ਇਸ ਪੋਜੀਸ਼ਨ ਤੇ ਪਹੁੰਚ ਗਏ ਹਾਂ ਕਿ ਜਿਹੜੀ ਕੁਆਂਟੀਟੀ ਹੈ, ਪ੍ਰੋਡਕਸ਼ਨ ਜਿਹੜੀ ਹੈਗੀ ਆ, ਉਹ 7 ਤੋਂ 8 ਕਿਲੋ ਪਰ ਬੈਗ ਪਰ ਵੀਕ ਅਸੀਂ ਆਪਣੇ ਮੈਂਬਰਸ ਨੂੰ ਦੇ ਰਹੇ ਹਾਂ। ਸਾਡੇ ਜਿਹੜੇ ਮੈਂਬਰ ਹੈਗੇ ਆ ਕਮਿਊਨਿਟੀ ਗਰੁੱਪ ਦੇ ਵਿੱਚ, ਉਹ ਮੋਸਟਲੀ ਜਿਹੜੇ ਆ ਪੜ੍ਹੇ ਲਿਖੇ ਬੰਦੇ ਆ, ਅਰਬਨ ਏਰੀਏ ਤੋਂ ਹੈਗੇ ਆ ਔਰ 22 ਤੋਂ 23 ਜਿਹੜੇ ਆ ਡਾਕਟਰ ਹੈਗੇ ਆ ਡਿਫਰੈਂਟ ਅਦਾਰਿਆਂ ਤੋਂ, ਮੈਕਸ ਹਸਪੀਟਲ ਤੋਂ, PGI ਤੋਂ, 16 ਤੋਂ, ਫੋਰਟਿਸ ਤੋਂ ਔਰ ਕਈ ਪ੍ਰਾਈਵੇਟ ਜਿਹੜੀ ਹੈ ਪ੍ਰੈਕਟਿਸ ਕਰ ਰਹੇ ਡਾਕਟਰ ਸਾਡੇ ਨਾਲ ਜੁੜੇ ਹੋਏ ਆ।
ਸਾਡਾ ਜਿਹੜਾ ਹੈਗਾ ਮੇਨ ਮਕਸਦ ਇੱਕੋ ਹੀ ਹੈ ਕਿ ਅਸੀਂ ਜਿਹੜੀ ਹੈ ਬਾਜ਼ਾਰ 'ਚ ਮਿਲਣ ਵਾਲੀਆਂ ਜਿਹੜੀਆਂ ਕੈਮੀਕਲ ਯੁਕਤ ਸਬਜ਼ੀਆਂ, ਉਸ ਤੋਂ ਛੁਟਕਾਰਾ ਪਾ ਸਕੀਏ। ਅਸੀਂ ਇਹ ਤਾਂ ਨਹੀਂ ਕਹਿੰਦੇ ਹੈਗੇ ਕਿ ਅਸੀਂ 100% ਜਿਹੜੀ ਸਬਜ਼ੀ ਜਿਹੜੀ ਹੈ ਦੀ ਰਿਕੁਆਇਰਮੈਂਟ ਆਪਣੇ ਮੈਂਬਰਾਂ ਦੀ ਪੂਰੀ ਕਰ ਰਹੇ ਹਾਂ, ਪਰ ਇਸ ਵੇਲੇ ਸਟੇਜ ਅਸੀਂ ਇਸ ਤੇ ਆ ਗਏ ਹਾਂ ਕਿ 70 ਤੋਂ 80% ਜਿਹੜੀ ਹੈ ਅਸੀਂ ਉਹਨਾਂ ਦੀ ਜਿਹੜੀ ਹੈ ਪੂਰਤੀ ਕਰ ਰਹੇ ਹਾਂ। ਇਸ ਦੇ ਵਿੱਚ ਸਾਡਾ ਜਿਹੜਾ ਪ੍ਰੋਜੈਕਟ ਹੈ ਇੰਟੈਗਰੇਟਿਡ farming ਦਾ, ਅਸੀਂ ਜਿਹੜਾ ਹੈ ਰੱਖਿਆ ਹੈਗਾ ਸ਼ੁਰੂ ਤੋਂ। ਪਹਿਲਾਂ ਅਸੀਂ ਵਰਮੀ ਕੰਪੋਸਟ ਜਿਹੜੀ ਹੈ ਖਰੀਦ ਕੇ ਯੂਜ਼ ਕਰਦੇ ਰਹੇ ਔਰ ਅਗਲੇ ਸਾਲ ਦੇ ਵਿੱਚ, ਇੱਕ ਸਾਲ ਬਾਅਦ ਹੀ ਅਸੀਂ ਆਪਣਾ ਵਰਮੀ ਕੰਪੋਸਟ ਦਾ ਯੂਨਿਟ ਉਹ ਹਾਰਟੀਕਲਚਰ ਡਿਪਾਰਟਮੈਂਟ ਦੀ ਮਦਦ ਨਾਲ ਆਪਣਾ ਲਗਾਇਆ। ਉਹਦੇ ਵਿੱਚ ਅਸੀਂ ਵਰਮੀ ਕੰਪੋਸਟ ਆਪਣੀ ਖੁਦ ਤਿਆਰ ਕਰਦੇ ਹਾਂ। ਪੈਸਟੀਸਾਈਡ ਜਿਹੜੇ ਅਸੀਂ ਪਾਉਂਦੇ ਹਾਂ, ਉਹ ਕੈਮੀਕਲ ਕੁਝ ਨਹੀਂ ਯੂਜ਼ ਕਰਦੇ। ਕੌੜੇ ਪੱਤਿਆਂ ਤੋਂ ਅਸੀਂ ਪੈਸਟੀਸਾਈਡ ਆਪ ਤਿਆਰ ਕਰਦੇ ਹਾਂ ਔਰ ਜਿਹੜੇ ਟਾਈਮ ਟੂ ਟਾਈਮ ਕੁਝ ਅਦਾਰਿਆਂ ਵੱਲੋਂ, KVM ਵੱਲੋਂ, ਹਾਰਟੀਕਲਚਰ ਡਿਪਾਰਟਮੈਂਟ ਵੱਲੋਂ, ਹੋਰ organic ਕਰਨ ਵਾਲੇ ਸਾਥੀਆਂ ਵੱਲੋਂ ਜਿਹੜੀ ਪੈਸਟੀਸਾਈਡ ਜਿਹੜੇ ਹੈ ਉਹ ਦੱਸੇ ਜਾਂਦੇ ਆ, ਉਹ ਬਣਾ ਕੇ ਅਸੀਂ ਉਹਨਾਂ ਨੂੰ ਯੂਜ਼ ਕਰਦੇ ਹਾਂ। ਮਿੱਟੀ ਦੀ ਹੈਲਥ ਜਿਹੜੀ ਹੈ ਇੰਪਰੂਵ ਹੋਣ ਨਾਲ ਜਿਹੜੀ ਹੈ ਬਹੁਤ ਫਰਕ ਪੈਂਦਾ ਹੈਗਾ। ਮਿੱਟੀ ਦੀ ਹੈਲਥ ਜਿਹੜੀ ਹੈ ਸਾਡੀ ਇਸ ਸਟੇਜ ਦੇ ਉੱਤੇ ਬਹੁਤ ਅੱਛੀ ਬਣ ਗਈ ਹੈਗੀ ਹੈ ਕਿ ਕੀੜਾ ਪਤੰਗਾ ਔਰ ਸੁੰਡੀ ਦਾ ਕੰਮ ਬਹੁਤ ਘਟ ਗਿਆ ਹੈਗਾ। ਫਿਰ ਵੀ ਕਿਤੇ ਨਾ ਕਿਤੇ ਮੌਸਮ ਦੀ ਮਾਰ ਜਦੋਂ ਹੁੰਦੀ ਹੈ ਤਾਂ ਸਾਨੂੰ ਉਹ ਜਿਹੜਾ ਹੈਗਾ ਕਰਨਾ ਪੈਂਦਾ ਹੈਗਾ। ਉਸ ਤੋਂ ਇਲਾਵਾ ਅਸੀਂ ਆਪਣੇ ਉੱਥੇ ਕੁਝ ਮੁਰਗੀਆਂ ਵੀ ਰੱਖੀਆਂ ਹੋਈਆਂ, ਦੇਸੀ ਜਿਹੜੀ ਹੈ ਫੀਲਡ ਦੇ ਵਿੱਚ ਹੀ ਸਾਡੀ ਜਿਹੜੀ ਐਗਰੀ ਵੇਸਟ ਹੈ ਉਹਨੂੰ ਯੂਜ਼ ਕਰਦੀਆਂ ਹੈਗੀਆਂ। ਤਿੰਨ ਤੋਂ ਚਾਰ ਗਾਵਾਂ ਰੱਖੀਆਂ ਹੋਈਆਂ। ਦੁੱਧ ਚਾਹੇ ਉਹਨਾਂ ਦਾ ਘੱਟ ਹੈ, ਦੇਸੀ ਗਾਵਾਂ ਹੈਗੀਆਂ, ਪਰ ਉਹਨਾਂ ਦਾ ਗੋਬਰ ਜਿਹੜਾ ਹੈ ਸਾਨੂੰ ਵਰਮੀ ਕੰਪੋਸਟ ਬਣਾਉਣ ਦੇ ਵਿੱਚ ਔਰ ਖਾਦ ਬਣਾਉਣ ਦੇ ਵਿੱਚ ਸਾਨੂੰ ਬਹੁਤ ਸਹਾਈ ਹੈ। ਆਉਣ ਵਾਲੇ ਸਮੇਂ ਸਾਡਾ ਜਿਹੜਾ ਪ੍ਰੋਜੈਕਟ ਹੈ, ਅਸੀਂ ਉਹਦੇ ਵਿੱਚ ਐਡ ਕਰ ਰਹੇ ਹਾਂ ਟਿਊਬਵੈੱਲ ਦੇ। ਸਾਡਾ ਜਿਹੜਾ ਹੈਗਾ ਉਹ ਜਨਰੇਟਰ ਤੇ ਚੱਲਦਾ ਸੀਗਾ, ਉਸ ਲਈ ਅਸੀਂ ਪੇਡਾ ਵੱਲੋਂ ਜਿਹੜੀ ਨਵੀਂ ਪੰਜਾਬ ਗਵਰਨਮੈਂਟ ਵੱਲੋਂ ਸਕੀਮ ਚਲਾਈ ਹੈ, ਉਹਦੇ ਉੱਤੇ ਸੋਲਰ ਕਨੈਕਸ਼ਨ ਜਿਹੜਾ ਹੈ ਅਸੀਂ ਅਪਲਾਈ ਕੀਤਾ ਸੀ, ਸਾਡਾ ਅਪਰੂਵ ਹੋ ਗਿਆ ਔਰ ਮੇਰਾ ਖਿਆਲ ਹੈ ਵੀ 1 ਜਾਂ 2 ਮਹੀਨਿਆਂ ਦੇ ਵਿੱਚ ਉਹ ਚੱਲ ਜਾਏਗਾ। ਸੋਲਰ ਪਲਾਂਟ ਦੇ ਨਾਲ ਨਾਲ ਹੀ ਉਹਦੀ ਪ੍ਰੋਪਰ ਯੂਟਿਲਾਈਜੇਸ਼ਨ ਕਰਨ ਲਈ ਅਸੀਂ ਉੱਥੇ ਇੱਕ ਪੌਂਡ ਦੀ ਖੁਦਾਈ ਵੀ ਕਰ ਰਹੇ। ਇਸ ਤੋਂ ਇਲਾਵਾ ਸਾਡੇ ਫਾਰਮ ਦੇ ਉੱਤੇ 500 ਦੇ ਕਰੀਬ ਫਰੂਟ ਪਲਾਂਟ ਲੱਗੇ ਹੋਏ ਆ। 40 ਕਿਸਮਾਂ ਦੇ ਫਰੂਟ ਪਲਾਂਟ ਹੈ, ਜਿਨ੍ਹਾਂ ਚੋਂ 10 ਤੋਂ 12 ਜਿਹੜੇ ਹੈਗੇ ਆ ਇਸ ਵੇਲੇ ਫਰੂਟਿੰਗ ਸਟੇਜ ਤੇ ਹੈਗੇ ਆ, ਫਰੂਟ ਦੇ ਰਹੇ ਆ। ਜਿਸ ਤਰ੍ਹਾਂ ਅਮਰੂਦ ਹੈ, ਆਂਵਲਾ ਹੈ, ਅਨਾਰ ਹੈ, ਕੇਲਾ ਹੈ, ਪੀਚ ਹੈ, ਆੜੂ ਜਿਹਨੂੰ ਆਪਾਂ ਕਹਿੰਦੇ ਆ ਇਹ ਹੈ, ਸ਼ਹਿਤੂਤ ਹੈ। ਇਸ ਤਰ੍ਹਾਂ ਦੇ ਫਰੂਟ ਜਿਹੜੇ ਆ ਅਸੀਂ ਆਪਣੇ ਮੈਂਬਰਾਂ ਨੂੰ ਪ੍ਰੋਵਾਈਡ ਕਰਦੇ ਹਾਂ। ਸਾਡਾ ਜਿਹੜਾ ਫਾਰਮ ਹੈ ਇਹ ਕੁਰਾਲੀ ਸਿਸਵਾਂ ਰੋਡ ਦੇ ਉੱਤੇ ਸਥਿਤ ਹੈ। ਕੁਰਾਲੀ ਤੋਂ 8 ਕਿਲੋਮੀਟਰ ਦੂਰ ਟੋਲ ਪਲਾਜ਼ਾ ਟੱਪਦੇ ਸਾਰ ਹੀ ਹੈ। ਅਗਰ ਕੋਈ ਮੈਂਬਰ ਇੱਛੁਕ ਹੋਵੇ ਤਾਂ ਅਸੀਂ ਉਸ ਨੂੰ ਆਪਣੇ ਸ਼ਾਮਲ ਕਰ ਸਕਦੇ ਹਾਂ। ਮੇਰਾ ਕੰਟੈਕਟ ਨੰਬਰ ਹੈਗਾ, ਨੋਟ ਕਰੋ, 7986502994। ਧੰਨਵਾਦ ਜੀ।